ਪੰਜਾਬ ਵਿੱਚ ਪਿਟਬੁੱਲ ਕੁੱਤਿਆਂ ਦਾ ਖਤਰਾ ਵਧਦਾ ਜਾ ਰਿਹਾ ਹੈ। ਹਰ ਰੋਜ਼ ਪਿਟਬੁੱਲ ਕੁੱਤਿਆਂ ਦੇ ਲੋਕਾਂ ਤੇ ਹਮਲਾ ਕਰ ਜ਼ਖਮੀ ਕਰਨ ਦੀਆਂ ਖਬਰਾਂ ਆਉਂਦੀਆਂ ਰਹਿੰਦੀਆਂ ਨੇ। ਅਜਿਹਾ ਹੀ ਇੱਕ ਮਾਮਲਾ ਹੁਣ ਤਰਨਤਾਰਨ ਦੇ ਪਿੰਡ ਤੁੜ ਤੋਂ ਸਾਹਮਣੇ ਆਇਆ ਹੈ, ਜਿੱਥੇ ਇੱਕ ਪਿਟਬੁੱਲ ਕੁੱਤੇ ਵੱਲੋਂ ਘਰ ਦੇ ਬਾਹਰ ਖੇਡ ਰਹੇ ਬੱਚਿਆਂ ਤੇ ਹਮਲਾ ਕਰ ਦਿੱਤਾ ਗਿਆ। ਕੁੱਤੇ ਦੇ ਹਮਲੇ ਵਿੱਚ 4 ਸਾਲਾਂ ਮਾਸੂਮ ਬੱਚਾ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ। ਬੱਚੇ ਦੀ ਪਛਾਣ ਐਸ਼ਦੀਪ ਸਿੰਘ ਵਜੋਂ ਹੋਈ ਹੈ। ਮਾਸੂਮ ਐਸ਼ਦੀਪ ਨੂੰ ਪਰਿਵਾਰਕ ਮੈਂਬਰਾਂ ਵੱਲੋਂ ਇਲਾਜ ਲਈ ਤੁਰੰਤ ਹਸਪਤਾਲ ਦਾਖਲ ਕਰਵਾਇਆ ਗਿਆ। ਮਾਸੂਮ ਐਸ਼ਦੀਪ ਦੇ ਮਾਪਿਆਂ ਨੇ ਦੱਸਿਆ ਕਿ ਉਹ ਆਪਣੇ ਭਰਾ ਨਾਲ ਘਰ ਦੇ ਬਾਹਰ ਖੇਡ ਰਿਹਾ ਸੀ ਕਿ ਉਹਨਾਂ ਦੇ ਗੁਆਂਢੀਆਂ ਵੱਲੋਂ ਰੱਖੇ ਪਿਟਬੁੱਲ ਕੁੱਤੇ ਵੱਲੋਂ ਐਸ਼ ਤੇ ਹਮਲਾ ਕਰ ਦਿੱਤਾ ਗਿਆ। ਬੜੀ ਮੁਸ਼ਕਲ ਨਾਲ ਪਰਿਵਾਰ ਵੱਲੋਂ ਐਸ਼ ਨੂੰ ਕੁੱਤੇ ਕੋਲੋਂ ਛੁਡਵਾਇਆ ਗਿਆ। ਕੁੱਤੇ ਦੇ ਹਮਲੇ ਕਾਰਨ ਐਸ਼ ਦਾ ਚਿਹਰਾ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ ਹੈ। ਐਸ਼ ਦੇ ਪਰਿਵਾਰਕ ਮੈਂਬਰਾਂ ਵੱਲੋਂ ਸਰਕਾਰ ਕੋਲੋਂ ਪਿਟਬੁੱਲ ਕੁੱਤਿਆਂ ਤੇ ਪਾਬੰਦੀ ਲਗਾਉਣ ਦੀ ਮੰਗ ਕੀਤੀ ਗਈ ਹੈ।
ਇਹ 4 ਸਾਲ ਦਾ ਬੱਚਾ ਵਾ। ਇਹ ਗਵਾਂਢੀਆਂ ਦਾ ਕੁੱਤਾ ਰੱਖਿਆ ਸੀ। ਇਹ ਗੇਟ ਦੇ ਗਾੜਲੇ ਬੰਨੇ ਆਣ ਕੇ ਖੇਡਦੇ ਬੱਚੇ ਨੂੰ ਆਣ ਕੇ ਪੈ ਗਿਆ। ਦੋ ਬੱਚੇ, ਇੱਕ ਬਚ ਗਿਆ ਤੇ ਇੱਕ ਨੂੰ ਪੈ ਗਿਆ। ਪਹਿਲੋਂ ਛੋਟੀ ਬੇਟੀ ਸੀ, ਪੋਤਰੀ ਸਾਡੀ, ਉਹਦੇ ਹੱਥਾਂ ਤੇ ਵੱਢਿਆ ਸੀ। ਅਸੀਂ ਉਦੋਂ ਨਹੀਂ ਕੁਛ ਸੋਚਿਆ ਸੀ, ਸਰਕਾਰੀ ਹਸਪਤਾਲ 'ਚੋਂ ਟੀਕੇ ਲਵਾ ਲਏ। ਬੁਰੀ ਹਾਲਤ ਦੇ ਨਾਲ ਵੱਢਿਆ ਬਹੁਤ ਜ਼ਿਆਦਾ। ਜੇ ਮੰਨ ਲਓ ਇਹਦਾ ਗਲ ਫੜ ਲੈਂਦਾ, ਬੱਚੇ ਦੀ ਮੌਤ ਹੋਣ ਦਾ ਖਤਰਾ ਹੈ। ਸਰਕਾਰ ਕੋਲ ਅਸੀਂ ਇਹੋ ਮੰਗ ਕਰਦੇ ਹਾਂ ਵੀ ਇਹਨਾਂ ਕੁੱਤਿਆਂ ਤੇ ਬੈਨ ਲੱਗਣਾ ਚਾਹੀਦਾ ਵਾ। ਜੇ ਚੰਡੀਗੜ੍ਹ ਦੇ ਵਿੱਚ ਆ ਤੇ ਇੱਥੇ ਵੀ ਲੱਗਣਾ ਚਾਹੀਦਾ ਵਾ।
4 ਸਾਲ ਦਾ ਬੱਚਾ ਵਾ ਪੋਤਰਾ, 4 ਸਾਲ ਦਾ। ਇਹ ਗੁਆਂਢੀਆਂ ਨੇ ਇਹ ਕੁੱਤਾ ਰੱਖਿਆ, ਫਿਟਬੋਲ ਰੱਖਿਆ ਵਾ। ਇਹ ਗਾੜੀ ਗੇਟ ਦੇ ਘਰ ਦੇ ਗਾੜੀ ਗੇਟ ਦੇ ਗਾੜੀ ਬੱਚਾ ਖੇਡ ਰਿਹਾ। ਇਹ ਕੁੱਤੀ ਜਿਹੜੀ ਇਹ ਰੱਖੀ ਆ, ਇਹ ਫੁੱਟਬਾਲ, ਇਹ ਬੱਚੇ ਨੂੰ ਆਣ ਕੇ ਲਈ ਫਿਰਦੀ ਰਹੀ ਆ। ਬਹੁਤ ਬੁਰੀ ਹਾਲਤ ਦੇ ਨਾਲ। ਇਹ ਮੈਂ ਸਰਕਾਰ ਕੋਲ ਮੰਗ ਕਰਦਾ ਕਿ ਜੇ ਚੰਡੀਗੜ੍ਹ ਬੈਨ ਲੱਗਾ ਵਾ ਤੇ ਇੱਧਰ ਵੀ, ਇੱਥੇ ਵੀ ਬੈਨ ਲੱਗਣਾ ਚਾਹੀਦਾ ਵਾ। ਕੋਈ ਬੱਚੇ ਦੀ ਮੌਤ ਹੋ ਸਕਦੀ। ਖਿੱਚ ਕੇ ਬੜੇ ਜ਼ੋਰ ਦੇ ਨਾਲ, ਜ਼ਬਰਦਸਤ ਬੜੇ ਜ਼ੋਰ ਨਾਲ ਛੁਡਵਾਇਆ ਬੱਚੇ ਨੂੰ। 2 ਦਿਨ ਹਸਪਤਾਲ ਲੱਗੇ ਆ, ਪੈਸੇ ਦੀ ਮਜਬੂਰੀ ਕਰਕੇ ਅਸੀਂ ਛੁੱਟੀ ਲੈ ਲਈ ਆ।
ਉਧਰ ਇਸ ਸਬੰਧ ਵਿੱਚ ਪੁਲਿਸ ਵੱਲੋਂ ਕੁੱਤੇ ਦੇ ਮਾਲਕ ਮਾਂ ਪੁੱਤ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ ਹੈ। ਮਾਮਲੇ ਦੀ ਜਾਂਚ ਕਰ ਰਹੇ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਮਾਮਲੇ ਦੀ ਤਫਤੀਸ਼ ਕੀਤੀ ਜਾ ਰਹੀ ਹੈ।
ਇੱਕ ਕੰਪਲੇਂਟ ਦਾਇਰ ਹੋਈ ਸੀ ਹੈਗੇ ਸੀ ਆਪਣੇ ਸੁਵਿੰਦਰ ਸਿੰਘ ਪੁੱਤਰ ਮਕਤੂਲ ਸਿੰਘ ਵਾਸੀ ਤੋੜ, ਜਿਹਨੇ ਦੱਸਿਆ ਗਿਆ ਵੀ ਉਹਦਾ ਛੋਟਾ ਪੋਤਰਾ ਕਰੀਬ 4 ਕੁ ਸਾਲ ਦਾ ਸਕੇ ਸੋਦਰਿਆਂ ਚ ਲੱਗੇ ਗੁਆਂਢੀ ਦਾ ਘਰ ਹੈ ਲਖਵਿੰਦਰ ਸਿੰਘ ਪੁੱਤਰ ਚੰਦ ਸਿੰਘ, ਜਿਨ੍ਹਾਂ ਨੇ ਇੱਕ ਸ਼ਾਇਦ ਪਿਟਬੁੱਲ ਕਹਿੰਦੇ ਸੀ ਵੀ ਰੱਖੀ ਹੋਈ ਆ, ਕੁੱਤੀ ਰੱਖੀ ਆ, ਤੇ ਜਿਹਨੇ ਉਹ ਬੱਚੇ ਨੂੰ ਥੋੜਾ ਮਤਲਬ ਕੱਟਤਾ ਸੀਗਾ। ਤੇ ਜਿਸ ਸੰਬੰਧ 'ਚ ਉਹਦੀ ਪੜਤਾਲ ਕਰਨ ਤੋਂ ਬਾਅਦ 'ਚ ਜਿਹੜਾ ਵਾ ਮਤਲਬ ਲਖਵਿੰਦਰ ਸਿੰਘ ਪੁੱਤਰ ਚੰਦ ਸਿੰਘ ਅਤੇ ਬਲਵਿੰਦਰ ਕੌਰ ਪਤਨੀ ਚੰਦ ਸਿੰਘ ਦੇ ਖਿਲਾਫ ਜਿਹੜਾ ਵਾ ਅਗਲੀ ਲੋੜੀਂਦੀ ਕਾਰਵਾਈ ਕਰਕੇ ਕੇਸ ਦਰਜ ਕਰਕੇ ਤਫਤੀਸ਼ ਅਮਲ 'ਚ ਲਿਆਂਦੀ ਗਈ।